ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ ਇਨਕਮ ਟੈਕਸ ਰਿਟਰਨ ਫਾਈਲ ਕਿਸ ਨੂੰ ਕਰਨਾ ਚਾਹੀਦਾ ਹੈ, ਕਿਸ ਦੇ ਲਈ ਇਨਕਮ ਟੈਕਸ ਫਾਈਲ ਕਰਨਾ ਲਾਜ਼ਮੀ ਹੈ, ਨਾ ਕਰਨ ਤੇ ਕੀ ਹੋਵੇਗਾ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਤੁਹਾਨੂੰ ਜਵਾਬ ਮਿਲਣਗੇ ਅੱਜ। ਹਾਂਜੀ, ਆਓ ਜਾਣਦੇ ਹਾਂ ਕਿ ਟੈਕਸ ਰਿਟਰਨ ਕਿਹਨਾਂ ਦੇ ਲਈ ਲਾਜ਼ਮੀ ਹੈ। ਟੈਕਸ ਰਿਟਰਨ ਲਾਜ਼ਮੀ ਹੈ ਜੀ ਜੋ ਕਿਸੇ ਆਮ ਕਰਦਾਤਾ ਜਿਸ ਦੀ ਉਮਰ ਸੱਠ ਸਾਲ ਤੋਂ ਘੱਟ ਹੈ ਤੇ ਸਾਲਾਨਾ ਆਮਦਨ ਢਾਈ ਲੱਖ ਰੁਪਏ ਤੋਂ ਜ਼ਿਆਦਾ ਹੈ। ਜੇ ਕਿਸੇ ਸੀਨੀਅਰ ਨਾਗਰਿਕ ਦੀ ਉਮਰ ਜਿਸ ਦੀ ਉਮਰ ਸੱਠ ਸਾਲ ਤੋਂ ਅੱਸੀ ਸਾਲ ਦੀ ਹੈ ਤੇ ਆਮਦਨ ਤਿੰਨ ਲੱਖ ਰੁਪਏ ਤੋਂ ਜ਼ਿਆਦਾ ਹੈ। ਜੇ ਕਿਸੇ ਅਤੀ ਸੀਨੀਅਰ ਨਾਗਰਿਕ, ਯਾਨੀ ਕਿ ਜਿਸ ਵਿਅਕਤੀ ਦੀ ਉਮਰ ਅੱਸੀ ਸਾਲ ਤੋਂ ਜ਼ਿਆਦਾ ਹੈ, ਸਾਲਾਨਾ ਆਮਦਨ ਉਸਦੀ ਪੰਜ ਲੱਖ ਰੁਪਏ ਤੋਂ ਜ਼ਿਆਦਾ ਹੈ, ਉਹਨਾਂ ਦੇ ਲਈ ਟੈਕਸ ਰਿਟਰਨ ਲਾਜ਼ਮੀ ਹੈ। ਟੈਕਸ ਰਿਟਰਨ ਦਾਖਲ ਨਾ ਕਰਨ ਤੇ ਕੀ ਜੁਰਮਾਨਾ ਹੋਵੇਗਾ, ਕੀ ਹੁੰਦਾ ਹੈ, ਆਓ ਜਾਣੀਏ। ਜੇ ਤੁਹਾਡੀ ਸਾਲਾਨਾ ਆਮਦਨ ਪੰਜ ਲੱਖ ਰੁਪਏ ਤੋਂ ਜ਼ਿਆਦਾ ਹੈ ਅਤੇ ਰਿਟਰਨ ਦਾਖਲ ਕਰਨ ਦੀ ਆਖਰੀ ਮਿਤੀ ਤੋਂ ਬਾਅਦ ਰਿਟਰਨ ਦਾਖਲ ਕੀਤੀ ਜਾਂਦੀ ਹੈ, ਤਾਂ ਪੰਜ ਹਜ਼ਾਰ ਰੁਪਇਆ ਜੁਰਮਾਨਾ ਲਗਾਇਆ ਜਾ ਸਕਦਾ ਹੈ। ਜੇਕਰ ਤੁਹਾਡੀ ਕੁੱਲ ਆਮਦਨ ਪੰਜ ਲੱਖ ਰੁਪਏ ਤੱਕ ਹੈ ਅਤੇ ਰਿਟਰਨ ਦੀ ਆਖਰੀ ਮਿਤੀ ਤੋਂ ਬਾਅਦ ਤੁਹਾਡੀ ਰਿਟਰਨ ਦਾਖਲ ਕੀਤੀ ਹੈ, ਤਾਂ ਤੁਹਾਡੇ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ ਲੱਗ ਸਕਦਾ ਹੈ। ਹੋਰ ਮਾਮਲਿਆਂ ਵਿੱਚ ਤਿੰਨ ਮਹੀਨਿਆਂ ਤੋਂ ਦੋ ਸਾਲ ਤੱਕ ਦੀ ਕੈਦ ਜਾਂ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ। ਹਾਂਜੀ, ਅੱਗੇ ਰੈਗੂਲਰ ਆਰਟੀਆਈ ਰਿਟਰਨ ਦਾਖਲ ਕਰਨ ਦੇ ਕੀ ਲਾਭ ਨੇ? ਜੇ ਅਸੀਂ ਰੈਗੂਲਰ ਰਿਟਰਨ ਭਰਦੇ ਹਾਂ ਤਾਂ ਉਸਦੇ ਫਾਇਦੇ ਹੈ ਜੀ, I T R ਤੁਹਾਡੀ ਆਮਦਨ ਦਾ ਅਧਿਕਾਰਤ ਸਬੂਤ ਹੈ। ਇਹ ਸਾਰੇ ਪ੍ਰਕਾਰ ਦੇ ਕਰਜ਼ੇ, ਕ੍ਰੈਡਿਟ ਕਾਰਡ ਐਪਲੀਕੇਸ਼ਨਸ ਜਾਂ ਵੱਡੇ ਵਿੱਤੀ ਲੈਣ ਦੇਣ ਦੌਰਾਨ ਉਪਯੋਗੀ ਹੈ। ਵਿਦੇਸ਼ ਯਾਤਰਾ ਲਈ ਵੀਜ਼ਾ ਅਰਜ਼ੀ ਦੇਣ ਦੇ ਮੌਕੇ ਕਈ ਦੇਸ਼ਾਂ ਦੇ ਵਿੱਚ ਜਾਂ ਕਈ ਦੇਸ਼ਾਂ ਦੇ ਦੂਤਾਵਾਸ ਪਿਛਲੇ ਕੁਝ ਸਾਲਾਂ ਦੀ ਆਮਦਨ ਕਰ ਰਿਟਰਨ ਮੰਗਦੇ ਹਨ। ਇਸ ਤੋਂ ਇਲਾਵਾ I T R ਨੂੰ ਤੁਹਾਡੇ ਭੱਤੇ ਦਾ ਸਬੂਤ ਵੀ ਮੰਨਿਆ ਜਾਂਦਾ ਹੈ। ਹਾਂਜੀ, ਅੱਜ ਦੀ ਤੁਹਾਨੂੰ ਕਲਿੱਪ ਕਿਸ ਤਰ੍ਹਾਂ ਦੀ ਲੱਗੀ ਆਰ I T R ਬਾਰੇ, ਤੇ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਸ਼ੇਅਰ ਕਰਨਾ ਜੀ। Thanks for watching.
ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ ਇਨਕਮ ਟੈਕਸ ਰਿਟਰਨ ਫਾਈਲ ਕਿਸ ਨੂੰ ਕਰਨਾ ਚਾਹੀਦਾ ਹੈ, ਕਿਸ ਦੇ ਲਈ ਇਨਕਮ ਟੈਕਸ ਫਾਈਲ ਕਰਨਾ ਲਾਜ਼ਮੀ ਹੈ, ਨਾ ਕਰਨ ਤੇ ਕੀ ਹੋਵੇਗਾ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਤੁਹਾਨੂੰ ਜਵਾਬ ਮਿਲਣਗੇ ਅੱਜ। ਹਾਂਜੀ, ਆਓ ਜਾਣਦੇ ਹਾਂ ਕਿ ਟੈਕਸ ਰਿਟਰਨ ਕਿਹਨਾਂ ਦੇ ਲਈ ਲਾਜ਼ਮੀ ਹੈ। ਟੈਕਸ ਰਿਟਰਨ ਲਾਜ਼ਮੀ ਹੈ ਜੀ ਜੋ ਕਿਸੇ ਆਮ ਕਰਦਾਤਾ ਜਿਸ ਦੀ ਉਮਰ ਸੱਠ ਸਾਲ ਤੋਂ ਘੱਟ ਹੈ ਤੇ ਸਾਲਾਨਾ ਆਮਦਨ ਢਾਈ ਲੱਖ ਰੁਪਏ ਤੋਂ ਜ਼ਿਆਦਾ ਹੈ। ਜੇ ਕਿਸੇ ਸੀਨੀਅਰ ਨਾਗਰਿਕ ਦੀ ਉਮਰ ਜਿਸ ਦੀ ਉਮਰ ਸੱਠ ਸਾਲ ਤੋਂ ਅੱਸੀ ਸਾਲ ਦੀ ਹੈ ਤੇ ਆਮਦਨ ਤਿੰਨ ਲੱਖ ਰੁਪਏ ਤੋਂ ਜ਼ਿਆਦਾ ਹੈ। ਜੇ ਕਿਸੇ ਅਤੀ ਸੀਨੀਅਰ ਨਾਗਰਿਕ, ਯਾਨੀ ਕਿ ਜਿਸ ਵਿਅਕਤੀ ਦੀ ਉਮਰ ਅੱਸੀ ਸਾਲ ਤੋਂ ਜ਼ਿਆਦਾ ਹੈ, ਸਾਲਾਨਾ ਆਮਦਨ ਉਸਦੀ ਪੰਜ ਲੱਖ ਰੁਪਏ ਤੋਂ ਜ਼ਿਆਦਾ ਹੈ, ਉਹਨਾਂ ਦੇ ਲਈ ਟੈਕਸ ਰਿਟਰਨ ਲਾਜ਼ਮੀ ਹੈ। ਟੈਕਸ ਰਿਟਰਨ ਦਾਖਲ ਨਾ ਕਰਨ ਤੇ ਕੀ ਜੁਰਮਾਨਾ ਹੋਵੇਗਾ, ਕੀ ਹੁੰਦਾ ਹੈ, ਆਓ ਜਾਣੀਏ। ਜੇ ਤੁਹਾਡੀ ਸਾਲਾਨਾ ਆਮਦਨ ਪੰਜ ਲੱਖ ਰੁਪਏ ਤੋਂ ਜ਼ਿਆਦਾ ਹੈ ਅਤੇ ਰਿਟਰਨ ਦਾਖਲ ਕਰਨ ਦੀ ਆਖਰੀ ਮਿਤੀ ਤੋਂ ਬਾਅਦ ਰਿਟਰਨ ਦਾਖਲ ਕੀਤੀ ਜਾਂਦੀ ਹੈ, ਤਾਂ ਪੰਜ ਹਜ਼ਾਰ ਰੁਪਇਆ ਜੁਰਮਾਨਾ ਲਗਾਇਆ ਜਾ ਸਕਦਾ ਹੈ। ਜੇਕਰ ਤੁਹਾਡੀ ਕੁੱਲ ਆਮਦਨ ਪੰਜ ਲੱਖ ਰੁਪਏ ਤੱਕ ਹੈ ਅਤੇ ਰਿਟਰਨ ਦੀ ਆਖਰੀ ਮਿਤੀ ਤੋਂ ਬਾਅਦ ਤੁਹਾਡੀ ਰਿਟਰਨ ਦਾਖਲ ਕੀਤੀ ਹੈ, ਤਾਂ ਤੁਹਾਡੇ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ ਲੱਗ ਸਕਦਾ ਹੈ। ਹੋਰ ਮਾਮਲਿਆਂ ਵਿੱਚ ਤਿੰਨ ਮਹੀਨਿਆਂ ਤੋਂ ਦੋ ਸਾਲ ਤੱਕ ਦੀ ਕੈਦ ਜਾਂ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ। ਹਾਂਜੀ, ਅੱਗੇ ਰੈਗੂਲਰ ਆਰ ਟੀ ਆਈ ਰਿਟਰਨ ਦਾਖਲ ਕਰਨ ਦੇ ਕੀ ਲਾਭ ਨੇ? ਜੇ ਅਸੀਂ ਰੈਗੂਲਰ ਰਿਟਰਨ ਭਰਦੇ ਹਾਂ ਤਾਂ ਉਸਦੇ ਫਾਇਦੇ ਹੈ ਜੀ, I T R ਤੁਹਾਡੀ ਆਮਦਨ ਦਾ ਅਧਿਕਾਰਤ ਸਬੂਤ ਹੈ। ਇਹ ਸਾਰੇ ਪ੍ਰਕਾਰ ਦੇ ਕਰਜ਼ੇ, ਕ੍ਰੈਡਿਟ ਕਾਰਡ ਐਪਲੀਕੇਸ਼ਨਸ ਜਾਂ ਵੱਡੇ ਵਿੱਤੀ ਲੈਣ ਦੇਣ ਦੌਰਾਨ ਉਪਯੋਗੀ ਹੈ। ਵਿਦੇਸ਼ ਯਾਤਰਾ ਲਈ ਵੀਜ਼ਾ ਅਰਜ਼ੀ ਦੇਣ ਦੇ ਮੌਕੇ ਕਈ ਦੇਸ਼ਾਂ ਦੇ ਵਿੱਚ ਜਾਂ ਕਈ ਦੇਸ਼ਾਂ ਦੇ ਦੂਤਾਵਾਸ ਪਿਛਲੇ ਕੁਝ ਸਾਲਾਂ ਦੀ ਆਮਦਨ ਕਰ ਰਿਟਰਨ ਮੰਗਦੇ ਹਨ। ਇਸ ਤੋਂ ਇਲਾਵਾ I T R ਨੂੰ ਤੁਹਾਡੇ ਭੱਤੇ ਦਾ ਸਬੂਤ ਵੀ ਮੰਨਿਆ ਜਾਂਦਾ ਹੈ। ਹਾਂਜੀ, ਅੱਜ ਦੀ ਤੁਹਾਨੂੰ ਕਲਿੱਪ ਕਿਸ ਤਰ੍ਹਾਂ ਦੀ ਲੱਗੀ ਆਰ I T R ਬਾਰੇ, ਤੇ ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਸ਼ੇਅਰ ਕਰਨਾ ਜੀ। Thanks for watching.